ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਨ ਲੱਗੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਇੱਕ ਆਪਾਂ ਖਾਸ ਗਰਮੀਆਂ ਦੇ ਖਾਣ ਵਾਲਾ ਅਚਾਰ, ਕਿਉਂਕਿ ਜਿਵੇਂ ਤੁਹਾਨੂੰ ਪਤਾ ਕਿ ਆਪਾਂ ਅਚਾਰ ਦਾ ਬਿਜ਼ਨਸ ਕਰਦੇ ਹਾਂ, ਕਿਸੇ ਵੀ ਭੈਣ ਭਰਾ ਦੇ ਆਰਡਰ ਤੇ ਆਪਾਂ ਅਚਾਰ ਤਿਆਰ ਕਰ ਦਿੰਨੇ ਆ। ਜਿਹੜਾ ਸੀਜ਼ਨਲ ਅਚਾਰ ਹੁੰਦਾ, ਜਿਵੇਂ ਅੰਬ, ਢੇਊ, ਲਸੂੜੇ, ਇਹੋ ਜਿਹੀਆਂ ਚੀਜ਼ਾਂ ਦਾ ਅਚਾਰ ਜਿਹੜਾ ਆਪਾਂ ਥੋੜਾ ਪਾ ਕੇ ਰੱਖਦੇ ਆ ਲੰਮੇ ਟਾਈਮ ਤੱਕ। ਤੇ ਜਿਹੜਾ ਵੈਸੇ ਅਚਾਰ ਹੁੰਦਾ, ਨਿੰਬੂ ਹੋ ਗਿਆ, ਮਿਰਚਾਂ ਹੋ ਗਈਆਂ, ਚਾਹੇ ਜਿਨ੍ਹਾਂ ਦੀ ਜਿਹੜੀ ਲਾਈਫ ਆ ਉਹ ਘੱਟ ਹੁੰਦੀ ਆ, ਅਦਰਕ ਹੋ ਗਿਆ, ਇਹ ਆਪਾਂ ਆਰਡਰ ਤੇ ਹੀ ਤਿਆਰ ਕਰਦੇ ਆ। ਇਹ ਆਰਡਰ ਤੇ ਆਪਾਂ ਕਿਉਂ ਤਿਆਰ ਕਰਦੇ ਆ? ਕਿਉਂਕਿ ਇਹਦੇ ਵਿੱਚ ਆਪਾਂ ਕਿਸੇ ਵੀ ਕਿਸਮ ਦਾ ਕੈਮੀਕਲ ਦਾ ਇਸਤੇਮਾਲ ਨਹੀਂ ਕਰਦੇ, ਕੋਈ ਪਾਊਡਰ ਦਾ ਇਸਤੇਮਾਲ ਨਹੀਂ ਕਰਦੇ ਵੀ ਜਿਹੜਾ ਆਪਾਂ ਆਖੀਏ ਵੀ ਹਾਂ ਜੀ ਇਹ ਬਹੁਤ ਲੰਬੇ ਟਾਈਮ ਤੱਕ ਅਚਾਰ ਚੱਲ ਜੂਗਾ। ਜਿਹੜੇ ਅਚਾਰ ਦੀ ਹੈਗੀ ਲਾਈਫ ਉਹ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜੇ ਅਚਾਰ ਦੀ ਲਾਈਫ ਘੱਟ ਆ ਉਹ ਆਪਾਂ ਤਾਜ਼ਾ ਹੀ ਬਣਾਉਂਦੇ ਆ, ਜਿਵੇਂ ਆਰਡਰ ਆਉਂਦਾ ਵਾ ਉਸੇ ਤਰ੍ਹਾਂ ਆਪਾਂ ਤਿਆਰ ਕਰਦੇ ਆ। ਤੇ ਅੱਜ ਆਪਣੇ ਕੋਲ ਕਿਸੇ ਭੈਣ ਦਾ ਆਰਡਰ ਆਇਆ ਸੀਗਾ ਇਹ ਹਰੀਆਂ ਮਿਰਚਾਂ ਤੇ ਨਿੰਬੂ ਦੇ ਅਚਾਰ ਦਾ। ਇਹ ਤੁਸੀਂ ਦੇਖ ਸਕਦੇ ਹੋ, ਹਰੀਆਂ ਮਿਰਚਾਂ ਤੇ ਨਿੰਬੂ ਆਪਾਂ ਲਏ ਆ, ਇਹਦਾ ਆਪਾਂ ਅਚਾਰ ਤਿਆਰ ਕਰਾਂਗੇ। ਤੇ ਮੈਂ ਸੋਚਿਆ ਚਲੋ ਆਪਾਂ ਨਾਲ ਵੀਡੀਓ ਬਣਾ ਲੈਂਦੇ ਆ। ਇੱਕ ਕਿਲੋ ਦਾ ਜਿਹੜਾ ਆਪਾਂ ਨੂੰ ਇਹ ਆਰਡਰ ਆਇਆ ਸੀ, ਇੱਕ ਕਿਲੋ ਆਪਾਂ ਅਚਾਰ ਤਿਆਰ ਕਰਾਂਗੇ। ਘਰੇ ਵੀ ਆਮ ਹੀ ਭੈਣਾਂ ਨੇ ਜਿਹੜਾ ਇੱਕ ਕਿਲੋ ਡੇਢ ਕਿਲੋ ਤੱਕ ਅਚਾਰ ਤਿਆਰ ਕਰਨਾ ਹੁੰਦਾ ਵਾ। ਤੇ ਅੱਜ ਆਪਾਂ ਤੁਹਾਨੂੰ ਕੁਆਂਟੀਟੀ ਸਾਰੀ ਦੱਸ ਦਾਂਗੇ ਵੀ ਕਿਹੜੀ ਕਿੰਨੀ ਚੀਜ਼ ਆਪਾਂ ਲੈ ਰਹੇ ਹਾਂ, ਕਿਹੜੇ ਮਸਾਲੇ ਕਿੰਨੇ ਆਪਾਂ ਇਹਦੇ ਵਿੱਚ ਪਾਵਾਂਗੇ। ਪਾਈਆ ਆਪਾਂ ਇਹਦੇ ਵਿੱਚ ਪਾ ਰਹੇ ਹਰੀਆਂ ਮਿਰਚਾਂ ਤੇ ਸੱਤ ਸੌ ਗ੍ਰਾਮ ਆਪਾਂ ਇਹ ਜਿਹੜੇ ਨਿੰਬੂ ਪਾ ਰਹੇ ਹਾਂ। ਇਹਦੇ ਵਿੱਚ ਨਿੰਬੂ ਦੀ ਥੋੜੀ ਜਿਹੀ ਮਾਤਰਾ ਆਪਾਂ ਵੱਧ ਪਾ ਰਹੇ ਹਾਂ, ਕਿਉਂਕਿ ਹਰੀ ਮਿਰਚ ਜਿਹੜੀ ਤਿੱਖੀ ਬਹੁਤ ਹੁੰਦੀ ਆ, ਕਈ ਬਹੁਤ ਘੱਟ ਲਾਈਕ ਕਰਦੇ ਆ। ਤੁਸੀਂ ਇਹਦੇ ਵਿੱਚ ਘੱਟ ਵੱਧ ਨਿੰਬੂ, ਹਰੀ ਮਿਰਚ ਆਪਣੀ ਮੁਤਾਬਕ ਕਰ ਸਕਦੇ ਹੋ। ਤੇ ਨਾਲ ਇਹਦੇ ਨਾਲ ਆਪਾਂ ਜਿਹੜੇ ਇਹਦੇ ਵਿੱਚ ਮਸਾਲੇ ਪਾ ਰਹੇ ਹਾਂ, ਕਿੰਨੀ ਕੁਆਂਟੀਟੀ ਚ ਪਾ ਰਹੇ ਹਾਂ, ਕਿਹੜੇ ਕਿਹੜੇ ਮਸਾਲੇ ਪਾ ਰਹੇ ਹਾਂ, ਉਹ ਆਪਾਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ। ਤੇ ਇਹ ਨਿੰਬੂ ਹਰੀਆਂ ਮਿਰਚਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਤੇ ਵਾਸ਼ ਕਰ ਲਿਆ ਸੀਗਾ। ਕਿਸੇ ਵੀ ਕਿਸਮ ਦਾ ਤੁਸੀਂ ਅਚਾਰ ਬਣਾਉਣਾ ਵਾ, ਉਹਨੂੰ ਚੰਗੀ ਤਰ੍ਹਾਂ ਪਹਿਲਾਂ ਵਾਸ਼ ਕਰਨਾ, ਫਿਰ ਉਸ ਤੋਂ ਬਾਅਦ ਤੁਸੀਂ ਸੁਕਾਉਣਾ ਵਾ ਉਹਨੂੰ, ਉਹ ਬਹੁਤ ਜ਼ਰੂਰੀ ਹੁੰਦਾ ਵਾ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਕਿ ਮੈਡਮ ਸਾਡਾ ਅਚਾਰ ਜਿਹੜਾ ਵਾ ਉਹ ਖਰਾਬ ਹੋ ਗਿਆ, ਇਹਨਾਂ ਖਾਸ ਗੱਲਾਂ ਦਾ ਥੋੜਾ ਜਿਹਾ ਤੁਸੀਂ ਧਿਆਨ ਰੱਖੋ ਤੇ ਫਿਰ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ। ਤੁਸੀਂ ਭਾਵੇਂ ਗਰਮੀਆਂ 'ਚ ਅਚਾਰ ਬਣਾ ਲਓ, ਤੁਸੀਂ ਸਰਦੀਆਂ 'ਚ ਬਣਾ ਲਓ, ਅਚਾਰ ਕਦੇ ਵੀ ਖਰਾਬ ਨਹੀਂ ਹੁੰਦਾ। ਹੁਣ ਤੁਸੀਂ ਦੇਖ ਸਕਦੇ ਹੋ ਮਿਰਚਾਂ ਬਿਲਕੁਲ ਸੁੱਕੀਆਂ ਨੇ, ਇਹਨਾਂ ਦੀ ਆਪਾਂ ਡੰਡੀਆਂ ਉਤਾਰ ਦਿੰਨੇ ਆ।
ਸਾਰੀਆਂ ਚੰਗੀ ਤਰ੍ਹਾਂ ਸੁੱਕੀਆਂ ਹੋਣ ਤੇ ਜਦੋਂ ਤੁਸੀਂ ਮਿਰਚਾਂ ਧੋਣੀਆਂ ਨੇ ਨਾ, ਤੇ ਬਾਅਦ ਦੇ ਵਿੱਚ ਤੁਸੀਂ ਉਹ ਮਿਰਚਾਂ ਜਿਹੜੀਆਂ ਉਹ ਰੱਖਣੀਆਂ ਅਚਾਰ ਵਾਸਤੇ ਜਿਨ੍ਹਾਂ ਦੇ ਉੱਤੇ ਐਦਾਂ ਕੈਪ ਡੰਡੀਆਂ ਉੱਤੇ ਚੜੀਆਂ ਹੋਣ, ਯਾਨੀ ਕਿ ਡੰਡੀਆਂ ਉਤਰੀ ਵਾਲੀ ਕੋਈ ਵੀ ਮਿਰਚ ਨਹੀਂ ਪਾਉਣੀ, ਚਾਹੇ ਉਹ ਸੁੱਕ ਚੁੱਕੀ ਹੋਵੇ ਨਾ ਉੱਪਰੋਂ, ਫਿਰ ਵੀ ਤੁਸੀਂ ਉਹ ਮਿਰਚ ਨਹੀਂ ਪਾਉਣੀ, ਕਿਉਂਕਿ ਉਹਦੇ ਅੰਦਰ ਪਾਣੀ ਚਲੇ ਜਾਂਦਾ ਵਾ ਤੇ ਉਹ ਜਲਦੀ ਸੁੱਕਦਾ ਨਹੀਂ। ਇਸ ਕਰਕੇ ਉਹ ਜਿਹੜੀ ਮਿਰਚ ਹੈ ਤੁਹਾਡੇ ਅਚਾਰ ਨੂੰ ਖਰਾਬ ਕਰ ਸਕਦੀ ਹੈ। ਹੁਣ ਇਹ ਸਾਰੀਆਂ ਮਿਰਚਾਂ ਨੂੰ ਆਪਾਂ ਪਹਿਲਾਂ ਡੰਡੀਆਂ ਇਹਦੀਆਂ ਉਤਾਰ ਕੇ ਤੇ ਇਹਨਾਂ ਨੂੰ ਸਾਫ਼ ਕਰ ਲੈਂਦੇ। ਤੇ ਮਿਰਚਾਂ ਦੀ ਆਪਾਂ ਡੰਡੀਆਂ ਜਿਹੜੀਆਂ ਉਤਾਰ ਲਈਆਂ। ਇਹਦੇ ਵਿੱਚ ਇੱਕ ਤੁਸੀਂ ਖਾਸ ਧਿਆਨ ਰੱਖਣਾ ਕਿ ਜਿਹੜੀ ਮੋਟੀ-ਮੋਟੀ ਤਾਜ਼ੀ ਮਿਰਚ ਹੋਵੇ ਉਹਨੂੰ ਹੀ ਤੁਸੀਂ ਅਚਾਰ 'ਚ ਪਾਉਣਾ। ਜਿਵੇਂ ਇਦਾਂ ਦੀਆਂ ਛੋਟੀਆਂ-ਛੋਟੀਆਂ ਵਿੱਚ ਮਿਰਚਾਂ ਹੁੰਦੀਆਂ ਨਾ, ਇਹ ਕੱਚੀਆਂ ਮਿਰਚਾਂ ਹੁੰਦੀਆਂ, ਦੇਖੋ ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਕੱਚੀਆਂ ਮਿਰਚਾਂ ਵਾ, ਇਹ ਨਹੀਂ ਤੁਸੀਂ ਪਾਉਣੀਆਂ ਅਚਾਰ 'ਚ। ਤੇ ਨਾ ਪਾਉਣੀ ਹੈ ਜੀ ਇਹ ਜਿਹੜੀ ਜ਼ਿਆਦੀ ਪੱਕੀ ਮਿਰਚ, ਕਿਉਂਕਿ ਇਹ ਵੀ ਅਚਾਰ ਨੂੰ ਖਰਾਬ ਕਰ ਦਿੰਦੀ ਹੈ ਤੇ ਇਹ ਜਿਹੜੀ ਕੱਚੀ ਮਿਰਚ ਹੈ ਇਹ ਵੀ ਅਚਾਰ ਨੂੰ ਖਰਾਬ ਕਰ ਦਿੰਦੀ ਹੈ। ਇਹਦੇ ਵਿੱਚ ਬੀਜ ਜ਼ਿਆਦਾ ਪੱਕ ਚੁੱਕਾ ਹੁੰਦਾ, ਉਹ ਅਚਾਰ ਨੂੰ ਖਰਾਬ ਕਰ ਦਿੰਦਾ, ਤੇ ਇਹ ਜਿਹੜੀ ਹੈ ਜਮਾਂ ਹੀ ਕੱਚੀ ਮਿਰਚ ਹੁੰਦੀ ਹੈ, ਇਸ ਕਰਕੇ ਅਚਾਰ ਨੂੰ ਖਰਾਬ ਕਰ ਦਿੰਦੀ ਹੈ। ਤੇ ਇੱਕ ਇਦਾਂ ਦੀਆਂ ਜਿਵੇਂ ਇੱਥੋਂ ਇੱਕ ਸਾਈਡਾਂ ਤੋਂ ਹੋਣ ਨਾ ਇਦਾਂ ਦੀਆਂ ਖਰਾਬ, ਇਹ ਵੀ ਮਿਰਚਾਂ ਤੁਸੀਂ ਛਾਂਟ ਲੈਣੀਆਂ। ਇਹ ਤੁਸੀਂ ਸਬਜ਼ੀ ਵਗੈਰਾ ਦੇ ਵਿੱਚ ਇਸਤੇਮਾਲ ਕਰ ਸਕਦੇ ਹੋ, ਅਚਾਰ 'ਚ ਤੁਸੀਂ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ। ਹੁਣ ਆਪਾਂ ਸਾਰੀਆਂ ਜਿਹੜੀਆਂ ਸਹੀ ਸਹੀ ਮਿਰਚਾਂ ਸੀਗੀਆਂ ਉਹਨਾਂ ਦੀ ਆਪਾਂ ਡੰਡੀਆਂ ਉਤਾਰ ਲਈਆਂ, ਇਹਨਾਂ ਨੂੰ ਆਪਾਂ ਇਦਾਂ ਕੱਟ ਮਾਰ ਦਿੰਨੇ ਤਾਂ ਕਿ ਮਸਾਲਾ ਇਹਨਾਂ ਦੇ ਵਿੱਚ ਤੱਕ ਰਚ ਜੇ। ਸਾਰੀਆਂ ਨੂੰ ਇਦਾਂ ਆਪਾਂ ਕੱਟ ਮਾਰ ਦਿੰਦੇ। ਸਾਰੀਆਂ ਮੋਟੀਆਂ-ਮੋਟੀਆਂ ਤਾਜ਼ੀਆਂ-ਤਾਜ਼ੀਆਂ ਮਿਰਚਾਂ ਆਪਾਂ ਲੈਣੀਆਂ, ਇਹਨਾਂ ਸਾਰੀਆਂ ਨੂੰ ਆਪਾਂ ਇਦਾਂ ਕੱਟ ਮਾਰ ਦਿੰਨੇ ਤਾਂ ਕਿ ਮਸਾਲਾ ਇਹਦੇ ਵਿੱਚ ਰਚ ਜੇ। ਹੁਣ ਆਪਾਂ ਮਿਰਚਾਂ ਸਾਰੀਆਂ ਨੂੰ ਕੱਟ ਮਾਰ ਲਿਆ, ਤੁਸੀਂ ਦੇਖ ਸਕਦੇ ਹੋ, ਤੇ ਇਹ ਸਾਰੀਆਂ ਆਪਾਂ ਇਹਦੇ ਬਾਉਲ ਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਜਿਹੜੇ ਨਿੰਬੂ ਦੀ ਕਟਿੰਗ ਕਰਨੀ ਹੈ, ਨਿੰਬੂ ਵੀ ਤੁਸੀਂ ਇਹ ਦੇਖਣੇ ਆ ਵੀ ਬਿਲਕੁਲ ਐ ਪੱਕੇ ਪੱਕੇ ਤੇ ਸੌਫਟ ਨਾ ਜ਼ਿਆਦਾ ਹੋਣ, ਪੱਕੇ ਪੱਕੇ ਜ਼ਰੂਰ ਹੋਣ, ਪੀਲੇ ਹੋਣ ਨਿੰਬੂ, ਤੇ ਜਿਹੜੇ ਐ ਸਾਫ਼ ਹੋਣ, ਉਹਨਾਂ ਦੇ ਉੱਤੇ ਕੋਈ ਵੀ ਦਾਗ ਨਾ ਹੋਵੇ। ਜੇ ਕੋਈ ਖਰਾਬ ਆ, ਜਿਵੇਂ ਦੇਖੋ ਇਹ ਖਰਾਬ ਆ, ਤੇ ਇਹਨੂੰ ਆਪਾਂ ਕੱਢ ਦਾਂਗੇ। ਇਹੋ ਜਿਹੇ ਆਪਾਂ ਨਿੰਬੂ ਨਹੀਂ ਪਾਉਣੇ ਤੇ ਨਿੰਬੂ ਦੀ ਆਪਾਂ ਕਟਿੰਗ ਕਰ ਲੈਂਦੇ ਆ। ਤੁਸੀਂ ਇੱਦਾਂ ਲੰਬੇ ਰੋਕ ਵੀ ਨਿੰਬੂ ਕੱਟ ਸਕਦੇ ਹੋ ਤੇ ਤੁਸੀਂ ਇੱਦਾਂ ਗੋਲ ਵੀ ਕੱਟ ਸਕਦੇ ਹੋ, ਤੁਹਾਡੀ ਇੱਛਾ। ਇਹ ਨਿੰਬੂ ਆਪਾਂ ਸਾਰੇ ਕੱਟ ਲਿਆ ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਨਾਂ ਸਾਰਿਆਂ ਨੂੰ ਪਾ ਕੇ ਇੱਦਾਂ ਆਪਾਂ ਮਿਕਸ ਕਰ ਲਾਂਗੇ ਤਾਂ ਕਿ ਇਹਦੀ ਕੁਆਂਟੀਟੀ ਆਪਾਂ ਨੂੰ ਪਤਾ ਲੱਗ ਜੇ ਵੀ ਇਹਦੇ ਵਿੱਚ ਨਿੰਬੂ ਘੱਟ ਨੇ ਕਿ ਮਿਰਚਾਂ ਘੱਟ ਆ। ਸਾਰੇ ਇਦਾਂ ਮਿਕਸ ਕਰ ਲੈਣੀ। ਜੇ ਮਿਰਚਾਂ ਦੀ ਕੁਆਂਟੀਟੀ ਘੱਟ ਲੱਗੀ ਤੇ ਮਿਰਚਾਂ ਪਾ ਲੈਣੀਆਂ, ਜੇ ਨਿੰਬੂ ਦੀ ਕੁਆਂਟੀਟੀ ਤੁਹਾਨੂੰ ਘੱਟ ਲੱਗੀ ਤੇ ਤੁਸੀਂ ਇਹਦੇ ਵਿੱਚ ਨਿੰਬੂ ਪਾ ਲੈਣਾ ਵਾ। ਬਾਕੀ ਆਪਾਂ ਕਸਟਮਰ ਦੀ ਡਿਮਾਂਡ ਤੇ ਹੀ ਤਿਆਰ ਕਰਦੇ ਆ। ਤੇ ਇਹ ਸਾਰਾ ਮਿਕਸ ਕਰ ਦਿੱਤਾ ਆਪਾਂ। ਅਜੇ ਆਪਾਂ ਕੋਈ ਇਹ 'ਚ ਮਸਾਲਾ ਨਹੀਂ ਪਾਇਆ, ਇਹ ਨਿੰਬੂ ਤੇ ਮਿਰਚ ਦੀ ਜਿਹੜੀ ਫਰੈਗਨੈਂਸ ਆ ਉਹ ਹੀ ਬਹੁਤ ਵਧੀਆ ਆ ਰਹੀ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਕਿ ਇਹਦੇ ਵਿੱਚ ਆਪਾਂ ਮਸਾਲੇ ਕਿਹੜੇ ਪਾ ਰਹੇ ਆ। ਤੇ ਨਿੰਬੂ ਤੇ ਮਿਰਚਾਂ ਨੂੰ ਆਪਾਂ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਨੇ, ਜਿਨ੍ਹਾਂ ਨੇ ਇਹ ਅਚਾਰ ਦਾ ਸਵਾਦ ਬਣਾਉਣਾ ਵਾ, ਯਾਨੀ ਕਿ ਸਵਾਦ ਵਧਾਉਣਾ ਵਾ, ਉਹ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮੇਨ ਜਿਹੜੀ ਚੀਜ਼ ਹੁੰਦੀ ਆ ਅਚਾਰ ਦੇ ਵਿੱਚ ਉਹ ਮਸਾਲੇ ਹੀ ਹੁੰਦੇ ਆ। ਜੇ ਸਹੀ ਕੁਆਂਟੀਟੀ ਦੇ ਵਿੱਚ ਪਏ ਹੋਣ ਤੇ ਅਚਾਰ ਬਹੁਤ ਜ਼ਿਆਦਾ ਸਵਾਦ ਬਣਦਾ ਤੇ ਲੰਬੇ ਟਾਈਮ ਤੱਕ ਚੱਲਦਾ। ਇਹਦੇ ਵਿੱਚ ਪਾ ਰਹੇ ਹਾਂ ਆਪਾਂ ਦੋ ਚਮਚ ਅਜਵੈਨ। ਨਿੰਬੂ ਦਾ ਅਚਾਰ ਕੋਈ ਵੀ ਤੁਸੀਂ ਬਣਾਉਣਾ ਉਹਦੇ ਵਿੱਚ ਅਜਵੈਨ ਜ਼ਰੂਰੀ ਪਾਇਓ ਜੇ। ਤੇ ਇਹ ਜਿਹੜੇ ਦੋ ਚਮਚ ਆਪਾਂ ਲਏ ਸੁੱਕੇ ਧਨੀਏ ਦੇ, ਡੇਢ ਚਮਚ ਆਪਾਂ ਲਿਆ ਇਹਦੇ ਵਿੱਚ ਸੌਂਫ ਦਾ, ਇੱਕ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਮੇਥੇ। ਮੇਥੇ ਇਹਦੀ ਕੁਆਂਟੀਟੀ ਜ਼ਿਆਦਾ ਨਹੀਂ ਪਾਉਣੀ ਵੀ ਜਿਵੇਂ ਆਪਾਂ ਇੱਦਾਂ ਦੇ ਦੋ ਦੋ ਚਮਚ ਲਏ ਆ ਜਾਂ ਡੇਢ ਡੇਢ ਚਮਚ ਲਿਆ, ਮੇਥੇ ਦਾ ਚਮਚ ਇੱਕ ਹੀ ਲੈਣਾ, ਇਹ 'ਚ ਥੋੜ੍ਹੀ ਕੜੱਤਣ ਹੁੰਦੀ ਆ, ਅਚਾਰ ਦੇ ਟੇਸਟ ਨੂੰ ਇਹ ਜਿਹੜਾ ਖਰਾਬ ਕਰ ਦੂਗਾ। ਤੇ ਡੇਢ ਚਮਚ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਕਲੌਂਜੀ, ਇਹ ਵੀ ਬਹੁਤ ਵਧੀਆ ਲੱਗਦੀ ਹੈ ਅਚਾਰ ਦੇ ਵਿੱਚ। ਤੇ ਇੱਧਰ ਆ ਰਿਹਾ ਜੀ ਇੱਕ ਚਮਚ ਆਪਾਂ ਛੋਟਾ ਪਾ ਰਹੇ ਇਹਦੇ ਵਿੱਚ ਰਾਈ। ਰਾਈ ਦੀ ਵੈਸੇ ਜ਼ਰੂਰਤ ਨਹੀਂ ਆ, ਪਰ ਫਿਰ ਵੀ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਰਹੇ ਹਾਂ। ਜੇ ਤੁਸੀਂ ਇਹਨੂੰ ਸਕਿਪ ਕਰਨਾ ਹੋਵੇ ਤਾਂ ਸਕਿਪ ਕਰ ਸਕਦੇ ਹੋ, ਕਿਉਂਕਿ ਜਿਹੜੀ ਰਾਈ ਆ ਉਹ ਅਚਾਰ ਨੂੰ ਖੱਟਾ ਕਰਨ ਵਾਸਤੇ ਹੁੰਦੀ ਹੈ ਤੇ ਇਹਦੇ ਵਿੱਚ ਆਲਰੇਡੀ ਪਹਿਲਾਂ ਨਿੰਬੂ ਆ। ਤੇ ਇੱਧਰ ਪਾ ਰਹੇ ਹਾਂ ਜੀ ਇੱਕ ਚਮਚ ਆਪਾਂ ਇਹਦੇ ਵਿੱਚ ਜੀਰਾ। ਤੇ ਇਹਨਾਂ ਮਸਾਲਿਆਂ ਸਾਰਿਆਂ ਨੂੰ ਸਵਾਦ ਇਹਨਾਂ ਦਾ ਬੈਲੈਂਸ ਕਰਨ ਵਾਸਤੇ ਇਹਦੇ ਵਿੱਚ ਪਾ ਰਹੇ ਹਾਂ ਖੜੇ ਮਸਾਲੇ ਕੁਛ, ਦਾਲਚੀਨੀ ਤੇ ਨਾਲ ਇੱਕ ਮੋਟੀ ਮਿਰਚ। ਇਹ ਸਿਰਫ ਇੱਕ ਕਿਲੋ ਅਚਾਰ ਦੀ ਕੁਆਂਟੀਟੀ ਆਪਾਂ ਤੁਹਾਨੂੰ ਦੱਸ ਰਹੇ ਹਾਂ। ਜੇ ਤੁਸੀਂ ਖੁੱਲ੍ਹਾ ਬਣਾ ਰਹੇ ਹੋ ਤਾਂ ਉਹਦੇ ਵਿੱਚ ਉਹਦੇ ਅਕੋਰਡਿੰਗ ਹੀ ਤੁਸੀਂ ਪਾਉਣੀ। ਤੇ ਇੱਥੇ ਤੁਸੀਂ ਇੱਕ ਦੋ ਲੌਂਗ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਥੋੜ੍ਹਾ ਜਿਹਾ ਟੁਕੜਾ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਇਹ ਰਤਨਜੋਤ ਦਾ। ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਪਾ ਰਹੇ ਹਾਂ ਆਪਾਂ ਹਿੰਗ। ਹਿੰਗ ਪਾਉਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਅਚਾਰ ਦੇ ਵਿੱਚ, ਇਹ ਅਚਾਰ ਦਾ ਟੇਸਟ ਵੀ ਵਧਾਉਂਦੀ ਆ ਤੇ ਅਚਾਰ ਦੀ ਲਾਈਫ ਵੀ ਵਧਾਉਂਦੀ ਆ। ਇਹ ਤੇ ਹੋ ਗਏ ਜੀ ਖੜੇ ਮਸਾਲੇ ਜਿਹੜੇ ਆਪਾਂ ਇਹਦੇ ਵਿੱਚ ਪਾਉਣੇ ਆ। ਤੇ ਇੱਧਰ ਜੀ ਆਪਾਂ ਪਾ ਰਹੇ ਜਿਹੜੇ ਪੀਸੇ ਹੋਏ ਮਸਾਲੇ, ਇੱਕ ਚਮਚ ਵੱਡਾ ਇਹਦੇ ਵਿੱਚ ਪਾ ਰਹੇ ਆਪਾਂ ਹਲਦੀ ਪਾਊਡਰ ਦਾ ਤੇ ਇੱਕ ਚਮਚ ਇਹਦੇ ਵਿੱਚ ਪਾ ਰਹੇ ਆਪਾਂ ਦੇਗੀ ਲਾਲ ਮਿਰਚ ਦਾ। ਇਹਦੇ ਵਿੱਚ ਇਹ ਪਾ ਰਹੇ ਹਾਂ ਜੀ ਆਪਾਂ ਨਮਕ, ਇਹ ਪੰਜ ਛੇ ਵੱਡੇ ਚਮਚ ਨਮਕ ਦੇ ਆ। ਨਮਕ ਇਹਦੇ ਵਿੱਚ ਤੁਸੀਂ ਅਚਾਰ ਦੇ ਅਕੋਰਡਿੰਗ ਹੀ ਪਾਉਣਾ ਵਾ। ਇਹਦੇ ਵਿੱਚ ਥੋੜ੍ਹਾ ਜਿਹਾ ਇਹਦੀ ਅਚਾਰ ਦੀ ਮਾਤਰਾ ਨਾਲੋਂ ਵੱਧ ਨਮਕ ਪਊਗਾ, ਕਿਉਂਕਿ ਇਹਦੇ ਵਿੱਚ ਨਿੰਬੂ ਆ। ਨਿੰਬੂ ਖੱਟਾ ਜਿਹੜਾ ਵਾ ਉਹ ਨਮਕ ਦੀ ਮਾਤਰਾ ਨੂੰ ਘਟਾ ਦਿੰਦਾ। ਇਸ ਕਰਕੇ ਪਹਿਲਾਂ ਕਈ ਭੈਣਾਂ ਜਦੋਂ ਅਚਾਰ ਬਣਾਉਂਦੀਆਂ ਨੇ ਉਹਦੇ ਵਿੱਚ ਅਚਾਰ ਦੇ ਅਕੋਰਡਿੰਗ ਹੀ ਨਮਕ ਪਾਉਂਦੀਆਂ ਨੇ। ਥੋੜ੍ਹੀ ਜਿਹੀ ਮਾਤਰਾ ਤੁਸੀਂ ਵੱਧ ਰੱਖਣੀ ਆ, ਕਿਉਂਕਿ ਜਿਹੜਾ ਖੱਟੇ ਨੇ ਨਮਕ ਨੂੰ ਚੱਕ ਲੈਣਾ ਵਾ ਤੇ ਬਾਅਦ ਦੇ ਵਿੱਚ ਜਿਹੜਾ ਅਚਾਰ ਦੇ ਵਿੱਚ ਨਮਕ ਦੀ ਮਾਤਰਾ ਘੱਟ ਜਾਣੀ ਤੇ ਅਚਾਰ ਜਿਹੜਾ ਖਰਾਬ ਹੋ ਜਾਂਦਾ। ਇਸ ਕਰਕੇ ਖੱਟਾ ਅਚਾਰ ਤੁਸੀਂ ਕੋਈ ਵੀ ਬਣਾ ਰਹੇ ਹੋ, ਚਾਹੇ ਅੰਬ ਦਾ ਬਣਾ ਰਹੇ ਹੋ ਚਾਹੇ ਨਿੰਬੂ ਦਾ ਬਣਾ ਰਹੇ ਹੋ, ਨਮਕ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਜ਼ਰੂਰ ਰੱਖਿਆ ਕਰੋ ਤਾਂ ਕਿ ਉਹ ਬਾਅਦ ਦੇ ਵਿੱਚ ਬੈਲੈਂਸ ਹੋ ਜਾਣੀ ਹੁੰਦੀ ਖੱਟੇ ਦੇ ਨਾਲ। ਤੇ ਬਾਕੀ ਜਿੱਦਾਂ ਦਾ ਤੁਸੀਂ ਟੇਸਟ ਖਾਂਦੇ ਹੋ ਉੱਦਾਂ ਦਾ ਤੁਸੀਂ ਇਹਦੇ ਵਿੱਚ ਨਮਕ ਪਾ ਲੈਣਾ। ਇਹ ਸਾਰੇ ਮਸਾਲੇ ਆਪਾਂ ਤੁਹਾਨੂੰ ਦੱਸ ਦਿੱਤੇ ਆ। ਜਿੰਨੇ ਖੜੇ ਮਸਾਲੇ ਆ, ਮੇਥੇ, ਸੌਂਫ, ਸੁੱਕਾ ਧਨੀਆ, ਜੀਰਾ ਤੇ ਨਾਲ ਦਾਲਚੀਨੀ ਤੇ ਇਲਾਚੀ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਰੋਸਟ ਕਰ ਲੈਣਾ। ਮੈਂ ਪਹਿਲਾਂ ਹੀ ਰੋਸਟ ਕਰਕੇ ਰੱਖੇ ਹੋਏ ਮਸਾਲੇ, ਕਿਉਂਕਿ ਤੁਹਾਨੂੰ ਪਤਾ ਆਪਾਂ ਜਿਹੜਾ ਅਚਾਰ ਦਾ ਕੰਮ ਕਰਦੇ ਆ। ਤੇ ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਦਰਦਰਾ ਪੀਸ ਲੈਂਦੇ ਆ ਤੇ ਸਾਰੇ ਮਸਾਲੇ ਨੂੰ ਮਿਕਸ ਕਰ ਲੈਂਦੇ ਆ ਤੇ ਫਿਰ ਮਿਲਦੇ ਜੀ ਤੁਹਾਨੂੰ। ਇਹ ਦਰਦਰੇ ਪੀਸ ਕੇ ਮਸਾਲੇ ਤੇ ਆਪਾਂ ਇਹਨੂੰ ਜਿਹੜਾ ਨਮਕ ਤੇ ਮਿਰਚ ਹਲਦੀ ਵੀ ਇਹਦੇ ਵਿੱਚ ਮਿਕਸ ਕਰ ਲਿਆ ਸਾਰਾ। ਇਹਦੇ ਵਿੱਚ ਕੁਛ ਮਸਾਲੇ ਦਿਸਣੇ ਚਾਹੀਦੇ। ਇਹ ਦੇਖੋ ਜਿਵੇਂ ਮੋਟੇ-ਮੋਟੇ ਮਸਾਲੇ ਦਿਖਦੇ ਆ ਨਾ, ਇਹਨਾਂ ਨੂੰ ਕੁਛ ਮਸਾਲੇ ਜਿਹੜੇ ਦਰਦਰੇ ਰੱਖਣੇ ਆ ਤੁਸੀਂ, ਜ਼ਿਆਦਾ ਨਹੀਂ ਪੀਸਣਾ ਯਾਨੀ ਕਿ ਮਸਾਲੇ ਨੂੰ। ਇਹਦੇ ਵਿੱਚ ਰਾਈ, ਕਲੌਂਜੀ ਤੇ ਅਜਵਾਇਣ ਜਿਹੜੀ ਆ ਉਹ ਆਪਾਂ ਸਾਬਤ ਹੀ ਪਾਉਣੀ ਆ। ਹੁਣ ਇਹ ਸਾਰਾ ਮਸਾਲਾ ਆਪਾਂ ਇਹਨਾਂ ਦੇ ਉੱਪਰ ਪਾ ਦਿੰਨੇ ਆ। ਇਹ ਮੈਂ ਇਹ ਬਾਉਲ ਦੇ ਵਿੱਚ ਬਣਾ ਰਹੀ ਹਾਂ, ਦੋ ਦਿਨ ਇਹਨੂੰ ਧੁੱਪ ਲਵਾ ਕੇ ਬਾਉਲ ਦੇ ਵਿੱਚ ਹੀ, ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਪੈਕ ਕਰ ਦੇਣਾ ਵਾ। ਤੁਸੀਂ ਕਿਸੇ ਡੱਬੇ 'ਚ ਬਣਾ ਰਹੇ ਹੋ ਤੇ ਤੁਸੀਂ ਥੋੜਾ ਥੋੜਾ ਮਸਾਲਾ ਤੇ ਥੋੜਾ ਥੋੜਾ ਇਹ ਜਿਹੜਾ ਹਰੀ ਮਿਰਚ ਤੇ ਨਿੰਬੂ ਪਾ ਦੇਣੀ ਹੈ। ਜਿਵੇਂ ਕਿ ਆਪਾਂ ਅੰਬ ਦਾ ਅਚਾਰ ਬਣਾਉਣਾ ਤੁਹਾਨੂੰ ਦੱਸਿਆ ਸੀ, ਜਿਨ੍ਹਾਂ ਨੇ ਨਹੀਂ ਵੇਖਿਆ ਉਹ ਤੁਸੀਂ ਮੇਰੀ ਪਿਛਲੀ ਵੀਡੀਓ ਜਾ ਕੇ ਵੇਖ ਸਕਦੇ ਹੋ, ਨਹੀਂ ਤੇ ਐਂਡ ਸਕਰੀਨ ਤੇ ਆਪਾਂ ਵੀਡੀਓ ਲਾ ਦਾਂਗੇ, ਤੁਸੀਂ ਵੇਖ ਸਕਦੇ ਹੋ। ਹੁਣ ਇਹ ਸਾਰਾ ਮਸਾਲਾ ਆਪਾਂ ਇਹਦੇ ਉੱਤੇ ਪਾ ਦਾਂਗੇ ਖਿਲਾਰ ਕੇ। ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ ਤੇ ਇਹਨੂੰ ਆਪਾਂ ਸਾਰੇ ਮਸਾਲੇ ਨੂੰ ਮਿਕਸ ਕਰ ਲਿਆ। ਹੁਣ ਇੱਥੇ ਆਪਾਂ ਤੇਲ ਇਹਦੇ ਵਿੱਚ ਪਾਵਾਂਗੇ। ਜੇਕਰ ਤੁਸੀਂ ਤੇਲ ਦਾ ਇਸਤੇਮਾਲ ਨਹੀਂ ਕਰਨਾ, ਬਿਨਾਂ ਤੇਲ ਤੋਂ ਤੁਸੀਂ ਇਹ ਜਿਹੜਾ ਅਚਾਰ ਤਿਆਰ ਕਰਨਾ, ਤੇ ਜਦੋਂ ਤੁਸੀਂ ਮਸਾਲਾ ਪਾ ਰਹੇ ਹੋ ਉਹਦੇ ਵਿੱਚ ਦੋ ਚਮਚ ਜਿਹੜੇ ਚੀਨੀ ਦੇ ਤੁਸੀਂ ਮਿਕਸ ਕਰ ਦੇਣੀ, ਤਾਂ ਕਿ ਨਮਕ ਤੇ ਚੀਨੀ ਮਿਲ ਕੇ ਜਿਹੜਾ ਪਾਣੀ ਛੱਡ ਦੇਣ ਤੇ ਪਾਣੀ ਦੇ ਵਿੱਚ ਜਿਹੜਾ ਅਚਾਰ ਵਧੀਆ ਰਵੇ। ਚਾਹੇ ਤੇ ਪਾਣੀ ਹੋਵੇ ਤੇ ਚਾਹੇ ਵਿੱਚ ਤੇਲ ਹੋਵੇ, ਫੇਰ ਹੀ ਜਿਹੜਾ ਅਚਾਰ ਆ ਉਹ ਲੰਬੇ ਟਾਈਮ ਤੱਕ ਚੱਲਦਾ। ਪਾਣੀ ਉਹ ਕੱਚਾ ਨਹੀਂ, ਪਾਣੀ ਹੋਣਾ ਚਾਹੀਦਾ ਵਾ ਜਿਹੜਾ ਇਹਦੇ ਨਮਕ ਨੇ ਤੇ ਖੰਡ ਨੇ ਮਿਲ ਕੇ ਜਿਹੜਾ ਪਾਣੀ ਛੱਡਿਆ ਹੋਵੇ, ਉਹਦੇ ਵਿੱਚ ਅਚਾਰ ਜਿਹੜਾ ਉਹ ਡਿੱਪ ਚਾਹੀਦਾ। ਤੇ ਆਪਾਂ ਇਹਦੇ ਵਿੱਚ ਤੇਲ ਦਾ ਇਸਤੇਮਾਲ ਕਰ ਰਹੇ ਹਾਂ। ਤੇਲ ਆਪਾਂ ਪਹਿਲਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰਕੇ ਠੰਡਾ ਕਰ ਲਿਆ ਸੀਗਾ। ਇਹਨੂੰ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ। ਇੱਕ ਕੌਲੀ ਆਪਾਂ ਇਹਦੇ ਵਿੱਚ ਤੇਲ ਦੀ ਪਾ ਰਹੇ ਹਾਂ। ਹੁਣ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਦੇਣਾ। ਗਰਮ ਕਰਕੇ ਤੇਲ ਨੂੰ ਥੋੜਾ ਠੰਡਾ ਕਰਕੇ ਫਿਰ ਤੁਸੀਂ ਇਹਦੇ ਵਿੱਚ ਪਾਇਓ, ਕਿਉਂਕਿ ਜੇ ਗਰਮ ਗਰਮ ਤੁਸੀਂ ਤੇਲ ਪਾਓਗੇ ਨਾ ਤੇ ਜਿਹੜੇ ਨਿੰਬੂ ਦੇ ਆ ਨਾ ਇਹ ਰੇਸ਼ੇ ਜੇ ਇਹ ਨਿਕਲ ਜਾਣੇ ਆ। ਸੋ ਇਸ ਕਰਕੇ ਤੁਸੀਂ ਇਹਨੂੰ ਇਹਦੇ ਵਿੱਚ ਤੇਲ ਦੀ ਜਿਹੜੀ ਮਾਤਰਾ ਉਹ ਠੰਡਾ ਕਰਕੇ ਹੀ ਪਾਉਣੀ ਆ, ਜਿੰਨੀ ਵੀ ਪਾਉਣੀ ਆ। ਤੇ ਜਿਹੜਾ ਅਚਾਰ ਜੇ ਜ਼ਿਆਦਾ ਗਰਮ ਪਾਓਗੇ ਤੇ ਅਚਾਰ ਜਿਹੜਾ ਮੁਰਝਾ ਜੇ ਜਾਊਗਾ। ਹੁਣ ਇਹ ਦੇਖੋ ਕੱਚਾ ਕੱਚਾ ਕਿੰਨਾ ਵਧੀਆ ਸੋਹਣਾ ਲੱਗਦਾ ਨਾ। ਇਹ ਦੋ ਦਿਨ ਲੱਗ ਕੇ ਬੜਾ ਸੋਹਣਾ ਜਿਹੜਾ ਅਚਾਰ ਤਿਆਰ ਹੋ ਜਾਣਾ। ਤੇ ਅਚਾਰ ਦੇਖੋ ਆਪਣਾ ਬਣ ਚੁੱਕਾ ਵਾ, ਇਹਦੀ ਰੰਗਤ ਦੇਖੋ ਕਿੰਨੀ ਸੋਹਣੀ ਆ। ਤੇ ਇਹਦੇ ਵਿੱਚ ਜਦੋਂ ਇਹ ਬਣ ਗਿਆ ਤੇ ਥੋੜੀ ਜਿਹੀ ਆਪਾਂ ਤੇਲ ਦੀ ਮਾਤਰਾ ਹੋਰ ਰੱਖਾਂਗੇ, ਕਿਉਂਕਿ ਆਪਾਂ ਜਿਵੇਂ ਤੁਹਾਨੂੰ ਦੱਸਦੇ ਹਾਂ ਵੀ ਇਹਦੇ ਵਿੱਚ ਅਸੀਂ ਕੋਈ ਵੀ ਕੈਮੀਕਲ ਦਾ ਇਸਤੇਮਾਲ ਨਹੀਂ ਕਰਦੇ। ਸਿਰਫ ਇਹਦੇ ਵਿੱਚ ਆਪਾਂ ਦੋ ਚਾਰ ਚਮਚ ਜਿਹੜੇ ਸਿਰਕੇ ਦੇ ਪਾਵਾਂਗੇ, ਸਿਰਕਾ ਜਿਹੜਾ ਖਾਣ ਵਾਲਾ ਉਹੀ ਆਪਾਂ ਇਹ ਅਚਾਰ ਦੇ ਵਿੱਚ ਇਸਤੇਮਾਲ ਕਰਦੇ ਹਾਂ। ਤੇ ਜ਼ਿਆਦਾਤਰ ਜਿਹੜਾ ਆਪਾਂ ਤੇਲ ਸਰੋਂ ਦੇ ਦਾ ਇਸਤੇਮਾਲ ਕਰਦੇ ਹਾਂ, ਜਿੰਨਾ ਵੀ ਸਰੋਂ ਦੇ ਤੇਲ ਦੇ ਵਿੱਚ ਅਚਾਰ ਡਿਪ ਰਹੂਗਾ ਓਨਾ ਹੀ ਲੌਂਗ ਟਾਈਮ ਤੱਕ ਇਹ ਜਿਹੜਾ ਅਚਾਰ ਚੱਲੂਗਾ। ਅਚਾਰ ਆਪਣਾ ਇਹ ਨਿੰਬੂ ਮਿਰਚ ਦਾ ਹੁਣ ਤਿਆਰ ਹੋ ਚੁੱਕਾ। ਇਹ ਤੁਸੀਂ ਮੈਨੂੰ ਹੁਣ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਕੱਲਾ ਕੱਲਾ ਆਪਾਂ ਸਟੈਪ ਦੱਸਿਆ, ਤੁਸੀਂ ਘਰੇ ਵੀ ਇਹਨੂੰ ਅਚਾਰ ਨੂੰ ਤਿਆਰ ਕਰ ਸਕਦੇ ਹੋ। ਤੇ ਜੇਕਰ ਤੁਸੀਂ ਸਾਡੇ ਕੋਲ ਮੰਗਵਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਦੋ ਇਹਨੂੰ ਆਪਾਂ ਧੁੱਪਾਂ ਲਵਾਉਣੀ ਆ, ਉਸ ਤੋਂ ਬਾਅਦ ਤੁਸੀਂ ਆਪਣੇ ਕਿਸੇ ਡੱਬੇ ਕੰਟੇਨਰ ਦੇ ਵਿੱਚ ਸਾਫ਼ ਐ ਸੁੱਕਾ ਹੋਵੇ ਉਹਦੇ ਵਿੱਚ ਪਾ ਕੇ ਤੁਸੀਂ ਉਹਨੂੰ ਐ ਚੰਗੀ ਤਰ੍ਹਾਂ ਘੁੱਟ ਕੇ ਬੰਦ ਕਰਕੇ ਰੱਖਣਾ। ਸਿੱਲਣ ਵਾਲੀ ਜਗ੍ਹਾ ਤੇ ਨਹੀਂ ਰੱਖਣਾ, ਗਿੱਲੇ ਹੱਥ ਨਹੀਂ ਇਹਨੂੰ ਲਾਉਣੇ, ਗੰਦੇ ਹੱਥ ਨਹੀਂ ਇਹਨੂੰ ਲਾਉਣੇ ਵੀ ਆਟੇ ਵਾਲੇ ਜਾਂ ਮਸਾਲਿਆਂ ਵਾਲੇ ਹੱਥ, ਕਿਸੇ ਵੀ ਤਰ੍ਹਾਂ ਤੁਸੀਂ ਸਬਜ਼ੀ ਰੋਟੀ ਬਣਾ ਰਹੇ ਹੋ, ਸਾਫ਼ ਹੱਥਾਂ ਦੇ ਨਾਲ ਜਿਹੜਾ ਅਚਾਰ ਤੁਸੀਂ ਕੱਢਣਾ ਵਾ। ਅਚਾਰ ਦੀ ਇਹਨਾਂ ਚੀਜ਼ਾਂ ਨਾਲ ਤੁਸੀਂ ਕੇਅਰ ਰੱਖੋਗੇ ਤਾਂ ਅਚਾਰ ਕਦੇ ਵੀ ਖਰਾਬ ਨਹੀਂ ਹੋਊਗਾ। ਜੇਕਰ ਹਾਂ ਤੁਸੀਂ ਇੰਨੀ ਕੇਅਰ ਨਹੀਂ ਕਰ ਸਕਦੇ ਤਾਂ ਫਿਰ ਜਦੋਂ ਤੁਸੀਂ ਡੱਬੇ ਦੇ ਵਿੱਚ ਪਾ ਕੇ ਰੱਖਣਾ ਤਾਂ ਉਹਨੂੰ ਫਰਿੱਜ ਦੇ ਵਿੱਚ ਰੱਖ ਦਿਓ, ਅਚਾਰ ਕਦੇ ਵੀ ਤੁਹਾਡਾ ਖਰਾਬ ਨਹੀਂ ਹੋਊਗਾ। ਜਿੰਨਾ ਚਿਰ ਤੁਸੀਂ ਇਹਨੂੰ ਖਾਣਾ ਚਾਹੁੰਦੇ ਹੋ ਓਨਾ ਟਾਈਮ ਹੀ ਵਧੀਆ ਅਚਾਰ ਜਿਹੜਾ ਫਰੈਸ਼ ਰਹੂਗਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ ਦੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।